ਬਠਿੰਡਾ ਵਿੱਚ ਸ੍ਰੀ ਰਾਮ ਨੌਮੀ ਤੇ ਕੱਢੀ ਗਈ ਸ਼ੋਭਾ ਯਾਤਰਾ, ਜੋ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਅਮਰੀਕ ਸਿੰਘ ਰੋਡ ਤੇ ਸਮਾਪਤ ਹੋਈ, ਜਿਸ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੀ ਸੁੰਦਰ ਸੁੰਦਰ ਝਾਕੀਆਂ ਨਜ਼ਰ ਆਈਆਂ। ਇਸ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀ ਦੇ ਮੈਂਬਰ ਵੀ ਨਜ਼ਰ ਆਏ। ਉਹਨਾਂ ਦੇ ਨਾਲ ਹੀ ਧਾਰਮਿਕ ਸੰਗਠਨ, ਸਮਾਜ ਸੇਵੀ ਲੋਕ ਵੀ ਨਜ਼ਰ ਆਏ। ਸ਼ੋਭਾ ਯਾਤਰਾ ਦੇ ਸਵਾਗਤ ਲਈ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਲੰਗਰ ਵੀ ਲਾਏ ਗਏ। ਲੋਕਾਂ ਦਾ ਕਹਿਣਾ ਸੀ ਕਿ ਸ਼ੋਭਾ ਯਾਤਰਾ ਨੂੰ ਦੇਖ ਸ਼੍ਰੀ ਰਾਮਚੰਦਰ ਯਾਦ ਆ ਗਏ। ਇਹ ਤਸਵੀਰਾਂ ਜੋ ਕਿ ਤੁਸੀਂ ਦੇਖ ਰਹੇ ਹੋ, ਇਸ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਮੈਂਬਰ ਨਜ਼ਰ ਆ ਰਹੇ ਨੇ। ਕਾਂਗਰਸ ਤੋਂ ਜੀਤ ਮਹਿੰਦਰ ਸਿੰਘ ਸਿੱਧੂ, ਅਕਾਲੀ ਦਲ ਤੋਂ ਇਕਬਾਲ ਸਿੰਘ ਬਬਲੀ ਢਿੱਲੋਂ, ਮੱਖਣ ਠੇਕੇਦਾਰ, ਆਮ ਆਦਮੀ ਪਾਰਟੀ ਤੋਂ ਚੇਅਰਮੈਨ ਅੰਮ੍ਰਿਤ ਅਗਰਵਾਲ, ਪ੍ਰੀਤ ਸ਼ਰਮਾ, ਰੁਸਤਮ ਦੱਤ, MC Bhangu, ਸਮਾਜ ਸੇਵੀ ਸੰਗਠਨਾਂ ਤੋਂ ਜਤਿੰਦਰ ਨਰੂਲਾ, ਭਾਜਪਾ ਤੋਂ ਆਸ਼ੂਤੋਸ਼ ਤਿਵਾਰੀ, ਅਸ਼ੋਕ ਕੁਮਾਰ ਅਤੇ ਹੋਰ ਰਾਜਨੀਤਿਕ ਪਾਰਟੀ, ਡਾਕਟਰ, ਵੱਖ-ਵੱਖ ਸੰਗਠਨਾਂ ਦੇ ਲੋਕ ਨਜ਼ਰ ਆਏ, ਜਿਸ ਦੇ ਵਿੱਚ ਮਹਿਲਾਵਾਂ ਵੀ ਪਹੁੰਚੀਆਂ ਅਤੇ ਸੁੰਦਰ ਝਾਕੀਆਂ ਪੇਸ਼ ਕੀਤੀਆਂ ਗਈਆਂ, ਜੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਭਗਵਾਨ ਸ਼ਿਵ ਨੰਦੀ ਤੇ ਸਵਾਰ।